ਮੀਤੂ, ਮੀਤੂ, ਅੱਖਾਂ ਖੋਲ। ਮੀਤੂ, ਮੀਤੂ।
ਮਾਈ।
ਹਾਂ ਹਾਂ, ਮੈਂ ਤੇਰੇ ਕੋਲ ਹੀ ਹਾਂ।
ਮਾਈ।
ਬੋਲ, ਬੋਲ ਧੀਏ।
ਮਾਈ,
ਮੈਂ ਮੈਂ ਬਹੁਤ ਡਰ ਗਈ ਸੀ। ਮੈਨੂੰ ਮਾਫ਼ ਕਰ ਦੇ ਧੀਏ, ਮੈਨੂੰ ਮਾਫ਼ ਕਰ ਦੇ।
ਮਾਈ, ਤੂੰ ਕਿਉਂ ਮਾਫੀ ਮੰਗ ਰਹੀ ਹੈ? ਤੂੰ ਕਿਹੜਾ ਮੈਨੂੰ ਜਾਣ ਕੇ ਧੱਕਾ ਦਿੱਤਾ ਸੀ?
ਮੈਂ ਬਹੁਤ ਡਰ ਗਈ ਸੀ ਮੀਤੂ। ਮੈਨੂੰ ਲੱਗਿਆ ਮੈਂ ਤੈਨੂੰ ਗਵਾ ਲਿਆ। ਜੇ ਤੈਨੂੰ ਕੁਝ ਹੋ ਜਾਂਦਾ ਤੇ ਮੈਂ ਕੀ ਕਰਦੀ? ਮੇਰੀ ਤਾਂ ਮੇਰੀ ਤਾਂ ਸਾਰੀ ਦੁਨੀਆ ਤੁਸੀਂ ਦੋਵੇਂ ਭੈਣ ਭਰਾ ਹੀ ਹੋ।
ਮਾਈ, ਹੁਣ ਸਾਡੀ ਇਸ ਦੁਨੀਆ ਵਿੱਚ ਕੋਈ ਹੋਰ ਵੀ ਆ ਚੁੱਕਿਆ ਹੈ। ਉਹ ਵੀ ਤਾਂ ਸਾਡੇ ਇਸ ਪਰਿਵਾਰ ਦਾ ਹਿੱਸਾ ਹੈ ਨਾ ਹੁਣ ਮਾਈ। ਮੇਰੇ ਵੀਰੇ ਦੀ ਵਹੁਟੀ, ਤੇਰੀ ਨੂੰਹ, ਮੇਰੀ ਭਾਬੋ, ਉਹ ਤਾਂ ਆਪਣਾ ਸਭ ਕੁਝ ਛੱਡ ਕੇ ਸਾਡੇ ਘਰੇ ਆਈ ਹੈ। ਤੂੰ ਕਿਉਂ ਉਹਨੂੰ ਬੇਗਾਨੀ ਸਮਝਦੀ ਹੈ? ਭਾਬੋ ਕਿੱਥੇ ਹੈ? ਭਾਬੋ, ਤੂੰ ਉੱਥੇ ਕਿਉਂ ਖਲੋਤੀ ਹੈ? ਇੱਥੇ ਆ। ਮਾਈ, ਮੇਰੀ ਮਦਦ ਕਰੀਂ ਮੇਰੀ।
ਅ, ਸੰਭਲ ਕੇ, ਧਿਆਨ ਨਾਲ।
ਹਮ। ਭਾਬੋ, ਤੈਨੂੰ ਕੀ ਲੱਗਿਆ ਸੀ ਮੈਂ ਤੇਰਾ ਸਾਥ ਛੱਡ ਦਵਾਂਗੀ? ਤੈਨੂੰ ਪਤਾ ਹੈ, ਮੈਂ ਨਾ ਮਾਈ ਨੂੰ ਕਹਿੰਦੀ ਹੁੰਦੀ ਸੀ ਕਿ ਮੈਨੂੰ ਇੱਕ ਵੱਡੀ ਭੈਣ ਚਾਹੀਦੀ ਹੈ, ਪਰ ਜਦੋਂ ਦੀ ਤੂੰ ਆਈ ਹੈ ਨਾ ਇਸ ਘਰ ਵਿੱਚ, ਮੇਰਾ ਉਹ ਸੁਪਨਾ ਵੀ ਪੂਰਾ ਹੋ ਗਿਆ ਹੈ। ਤੂੰ ਹੁਣ ਮੇਰੀ ਨਜ਼ਰਾਂ ਤੋਂ ਦੂਰ ਨਾ ਜਾਈਂ ਭਾਬੋ।
ਤੂੰ ਆਰਾਮ ਕਰ ਮਿੱਤੂ, ਮੈਂ ਤੇਰੇ ਲਈ ਖਾਣਾ ਲੈ ਕੇ ਆਉਂਦੀ ਹਾਂ।
ਮਾਈ, ਵੀਰਾ ਕਿੱਥੇ ਹੈ?
ਡੇਰੇ ਤੇ ਗਿਆ।
ਮਾਈ, ਤੂੰ ਨਾ ਵੀਰੇ ਨੂੰ ਕੁਝ ਨਾ ਦੱਸੀ।
ਚੰਗਾ, ਨਹੀਂ ਦੱਸਦੀ।
ਤੁਸੀਂ ਦੋਵੇਂ ਕਿੱਥੇ ਚੱਲੇ ਹੋ?
ਤੈਨੂੰ ਦੱਸਣਾ ਕੋਈ ਜ਼ਰੂਰੀ ਨਹੀਂ।
ਮੇਰਾ ਦਿਲ ਕਰਦਾ ਸੀ ਮੈਂ ਰੰਗੂ ਵੀਰ ਨੂੰ ਮਿਲ ਆਉਂਦੀ, ਮੈਨੂੰ ਵੀ ਨਾਲ ਲੈ ਜਾਂਦੇ।
ਕੋਈ ਲੋੜ ਨਹੀਂ ਉਹਨੂੰ ਮਿਲਣ ਦੀ, ਸਕੂਨ ਨਾਲ ਘਰੇ ਬੈਠੀ ਰਹਿ।
ਵੀਰੇ ਵੀਰੇ ਵੀਰੇ, ਆ ਚੁੰਨੀ ਰਾਵੀ ਦੀਦੀ ਨੂੰ ਦੇ ਦਿਓ।
ਤੁਸੀਂ ਰਾਵੀ ਨੂੰ ਮਿਲਣ ਚੱਲੇ ਹੋ? ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਤੂੰ ਚੋਰੀ ਸਾਡੀਆਂ ਗੱਲਾਂ ਸੁਣਦੀ ਆ?
ਉਹਨੂੰ ਨਿਆਣੀ ਨੂੰ ਕਾਹਨੂੰ ਝਿੜਕਦੇ ਹੋ? ਤੁਸੀਂ ਗੱਲਾਂ ਕਰਦੇ ਹੋਗੇ, ਉਹਦੇ ਕੰਨੀ ਪੈ ਗਈਆਂ। ਕਮ ਸੇ ਕਮ ਮੈਨੂੰ ਤਾਂ ਦੱਸ ਦੇ।
ਤੈਨੂੰ ਦੱਸ ਦੇ, ਤੂੰ ਗਾਹਾਂ ਕਿਤੇ ਮਾਸਟਰੀ ਲੱਗੀ ਹੋਈ ਆ? ਕੁੜਮਣੀ ਨੂੰ ਜੀ ਕੀਤਾ ਮਿਲਣ ਦਾ, ਬਸ ਮਿਲਣ ਚੱਲੇ ਆ।
ਨਾਲੇ ਉਹਦੇ ਵਿਆਹ ਤੋਂ ਪਹਿਲਾਂ ਰਾਵੀ ਦਾ ਘਰ ਵਾਲਾ ਮੇਰਾ ਦੋਸਤ ਸੀ।
ਹਾਂ, ਸਮਝ ਗਈ ਨਾ ਹੁਣ?
ਰੱਬ ਦਾ ਵਾਸਤਾ ਜੇ, ਮੇਰੀ ਭਤੀਜੀ ਦਾ ਘਰ ਨਾ ਖਰਾਬ ਕਰਿਓ, ਰਹਿਮ ਕਰਿਓ ਉਹਦੇ ਤੇ।
ਉਹ ਤੂੰ ਪਾਗਲ ਹੋ ਗਈ ਆ? ਭਲਾ ਮੈਂ ਕਿਉਂ ਤੇਰੀ ਭਤੀਜੀ ਦਾ ਘਰ ਖਰਾਬ ਕਰੂੰਗਾ?
ਮੈਂ ਤੇ ਬਾਪੂ ਜੱਗੂ ਭਾਜੀ ਨਾਲ ਕੰਮ ਦੀਆਂ ਗੱਲਾਂ ਕਰਨ ਚੱਲਿਆ।
ਤੂੰ ਵੀ ਕਿਹਨੂੰ ਸਫਾਈਆਂ ਦਿੰਦਾ ਆ, ਇਹ ਤਾਂ ਪਾਗਲ ਹੈ। ਚੱਲ ਭਲੇ।
ਚੁੰਨੀ ਵੀ ਨਹੀਂ ਲੈ ਕੇ ਗਿਆ।
ਮਾਈ।
ਮੀਤੂ, ਤੂੰ ਠੀਕ ਹੈ ਨਾ? ਤੂੰ ਕਿਉਂ ਆਈ ਹੈ ਬਾਹਰ?
ਹਾਂਜੀ ਮਾਈ, ਮੈਂ ਠੀਕ ਹਾਂ ਮਾਈ।
ਬਹਿ ਜਾ, ਠੀਕ ਹੋ ਕੇ ਬਹਿ ਜਾ।
ਮਾਈ, ਮੈਨੂੰ ਪਤਾ ਹੈ ਤੂੰ ਕਿਹੜੀਆਂ ਸੋਚਾਂ 'ਚ ਡੁੱਬੀ ਹੋਈ ਹੈ। ਤੇਰੀ ਤਕਲੀਫ ਤੇਰੇ ਚਿਹਰੇ 'ਤੇ ਨਜ਼ਰ ਆਉਂਦੀ ਹੈ ਤੇ ਮੈਂ ਹੁਣ ਠੀਕ ਹਾਂ।
ਇਹ ਜੋ ਕੁਝ ਵੀ ਹੋਇਆ ਨਾ, ਸਭ ਰਾਵੀ ਕਰਕੇ ਹੋਇਆ। ਤੇਰੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ।
ਮਾਈ, ਤੂੰ ਇੱਕ ਗੱਲ ਸੋਚ, ਜੇ ਭਾਬੂ ਦੀ ਥਾਂ 'ਤੇ ਮੈਂ ਹੁੰਦੀ ਫਿਰ ਫਿਰ ਤੂੰ ਕੀ ਮਹਿਸੂਸ ਕਰਦੀ? ਰਾਵੀ ਨੇ ਜੋ ਕੀਤਾ ਉਹ ਇੱਕਦਮ ਠੀਕ ਸੀ। ਕੋਈ ਵੀ ਧੀ ਆਪਣੇ ਮਾਪਿਓ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ। ਤੇ ਜੱਗੂ ਵੀਰੇ ਨੇ ਜੋ ਕੀਤਾ ਉਹ ਤੇਰੀ ਨਜ਼ਰ 'ਚ ਠੀਕ ਸੀ?
ਖਬਰਦਾਰ ਮੀਤੂ, ਜੇ ਉਹਦੀ ਇੱਕ ਵੀ ਗੱਲ ਮੇਰੇ ਨਾਲ ਕੀਤੀ।
ਉਹਦੀ ਤੇ ਉਹਦੇ ਪਿਓ ਦੀ ਕੀ ਔਕਾਤ ਏ ਦਾਰੋ ਦੇ ਸਾਹਮਣੇ? ਤੇ ਰਹੀ ਗੱਲ ਉਹਦੇ ਚੰਡ ਮਾਰਨ ਦੀ, ਇਹ ਤੇ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ।
ਮਾਈ, ਤੂੰ ਇੱਕ ਔਰਤ ਬਣ ਕੇ ਸੋਚ, ਨਾ ਕਿ ਦਾਰੋ ਸ਼ਾਣੀ ਦੀ ਤਰ੍ਹਾਂ। ਰਾਵੀ ਵੀ ਤਾਂ ਕਿਸੇ ਦੀ ਧੀ ਹੈ। ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਇੱਕ ਮਾਂ ਹੋ ਕੇ ਇੰਨੀ ਸਖਤ ਕਦੋਂ ਤੋਂ ਹੋ ਗਈ? ਮਾਈ, ਹੁਣ ਤੂੰ ਆਪਣੀ ਇਹ ਨਫ਼ਰਤ ਛੱਡ ਕੇ ਰਾਵੀ ਨੂੰ ਅਪਣਾ ਲੈ।
ਮੀਤੂ, ਤੂੰ ਜਾਣਨੀ ਹੈ ਨਾ, ਕਿਸੇ ਵੀ ਫੈਸਲੇ 'ਚ ਕਿਸੇ ਦੂਜੇ ਦੀ ਦਖਲਅੰਦਾਜ਼ੀ ਮੈਂ ਬਰਦਾਸ਼ਤ ਨਹੀਂ ਕਰਦੀ।
ਠੀਕ ਹੈ ਮਾਈ, ਫਿਰ ਤੂੰ ਮੇਰੀ ਵੀ ਇੱਕ ਗੱਲ ਸੁਣ ਲੈ। ਤੈਨੂੰ ਮੇਰੀ ਸਹੁੰ ਹੈ, ਜੇ ਤੂੰ ਭਾਬੋ ਨੂੰ ਕੁਝ ਵੀ ਕਿਹਾ ਤਾਂ, ਤੇ ਜੇ ਤੂੰ ਇਹ ਸਹੁੰ ਤੋੜਨੀ ਹੈ ਤਾਂ ਤੋੜ ਦੇਈਂ।
ਹੈਂ?
ਦਿਨ ਢਲਦਾ ਜਾਂਦਾ ਆ, ਤੇਰੇ ਬਾਪੂ ਤੇ ਵੀਰ ਦਾ ਕੋਈ ਪਤਾ ਨਹੀਂ। ਮੇਰੇ ਤੇ ਦਿਲ ਨੂੰ ਕੁਝ ਹੋਈ ਜਾਂਦਾ, ਕਿਤੇ ਰਾਵੀ ਦੇ ਘਰ ਜਾ ਕੇ ਕੋਈ ਨਵੀਂ ਮੁਸੀਬਤ ਨਾ ਖੜੀ ਕਰ ਦੇਣ।
ਮੁਸੀਬਤ? ਮੁਸੀਬਤ ਤਾਂ ਆ ਗਈ ਹੈ, ਉਹ ਵੀ ਬਹੁਤ ਵੱਡੀ ਮੁਸੀਬਤ।
ਕੀ ਮਤਲਬ ਤੁਹਾਡਾ? ਕਿਹੜੀ ਮੁਸੀਬਤ ਆ ਗਈ ਆ?
ਤੇਰੀ ਭਤੀਜੀ ਨੇ ਸਹੁਰੇ ਘਰ ਦੋ ਦਿਨ ਹੀ ਕੱਟੇ, ਪ੍ਰਾਹੁਣੇ ਨੂੰ ਖਾ ਗਈ।
ਕੀ ਬੋਲੀ ਜਾਂਦੇ ਹੋ ਤੁਸੀਂ? ਦੋ ਦਿਨ ਨਹੀਂ ਕੱਟੇ, ਪ੍ਰਾਹੁਣੇ ਨੂੰ ਖਾ ਗਈ?
ਆਹੋ,
ਇਹ ਕੀ ਕਹਿ ਰਹੇ ਹੋ ਤੁਸੀਂ? ਹੈਂ?
ਦੁਸ਼ਮਣਾਂ ਨੇ ਮਾਰ ਸੁੱਟਿਆ ਉਹਨੂੰ। ਹੁਣੇ ਉਹਦੀ ਅਰਥੀ ਨੂੰ ਮੋਢਾ ਦੇ ਕੇ ਆ ਰਹੇ ਹਾਂ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਇਹ ਕੀ ਬੋਲੀ ਜਾਂਦੇ ਹੋ ਤੁਸੀਂ? ਹੈਂ? ਬੋਲੋ, ਕੀ ਬੋਲੀ ਜਾਂਦੇ ਹੋ? ਕਹਿ ਦੋ ਇਹ ਝੂਠ ਆ, ਕਹਿ ਦੋ ਇਹ ਝੂਠ ਆ, ਰੱਬ ਦਾ ਵਾਸਤਾ ਕਹਿ ਦੋ ਇਹ ਝੂਠ ਆ। ਰੱਬ ਏਡਾ ਵੱਡਾ ਧੋਖਾ ਨਹੀਂ ਕਰ ਸਕਦਾ ਸਾਡੇ ਨਾਲ। ਮੇਰੀ ਜਵਾਨ ਧੀ ਚੜ੍ਹਦੀ ਜਵਾਨੀ ਚ ਵਿਧਵਾ ਹੋ ਗਈ।
ਇਹ ਚੁੱਪ ਕਰ ਜਾ। ਭਤੀਜੀ ਤੇਰੀ ਵੱਡੇ ਘਰ ਦੀ ਨੂੰਹ ਆ, ਵੱਡੇ ਘਰ ਦੀਆਂ ਨੂੰਹਾਂ ਵਿਧਵਾ ਵੀ ਨਾ ਕਾਫੀ ਉੱਚੀ ਪਹੁੰਚ ਤੇ ਹੁੰਦੀਆਂ ਨੇ।
ਰੱਬ ਦਾ ਵਾਸਤਾ ਜੇ ਹੁਣ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ, ਇਹੋ ਜਿਹੀਆਂ ਗੱਲਾਂ ਨਾ ਕਰੋ।
ਬਾਪੂ ਸਹੀ ਕਹਿ ਰਿਹਾ, ਜੱਗੂ ਭਾਜੀ ਦਾ ਨਾਮ ਜੁੜਿਆ ਉਹਦੇ ਨਾਲ। ਹਾਥੀ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ ਹੁੰਦਾ।
ਵੇ ਤੂੰ ਸ਼ਰਮ ਕਰ ਲਾ ਕੁਝ, ਤੇਰੀ ਭੈਣ ਲੱਗਦੀ ਆ ਤੇ ਜਵਾਨ ਧੀਆਂ ਭੈਣਾਂ ਜਦੋਂ ਵਿਧਵਾ ਹੁੰਦੀਆਂ ਨਾ ਤੇ ਭਰਾਵਾਂ ਤੇ ਮਾਪਿਆਂ ਦਾ ਲੱਕ ਟੁੱਟ ਜਾਂਦਾ ਆ, ਤੇ ਤੂੰ ਵੇ ਰੱਬਾ ਕਿਹੜਾ ਵੈਰ ਕੱਢਿਆ ਈ ਸਾਡੇ ਨਾਲ। ਹਾਏ ਰੱਬਾ,
ਜਾ ਪੁੱਤ, ਲੈ ਜਾ ਇਹਨੂੰ,
ਏਦਾਂ ਨਹੀਂ ਹੋ ਸਕਦਾ, ਨਹੀਂ ਹੋ ਸਕਦਾ ਮੇਰੀ ਧੀ।
ਜਾ ਜਾ ਪੁੱਤ।
ਹਾਏ ਵੇ ਰੱਬਾ, ਐਡਾ ਵੱਡਾ ਕਹਿਰ, ਐਡਾ ਵੱਡਾ ਧੋਖਾ।
ਮੇਰੇ ਤਾਂ ਸਾਰੇ ਅਰਮਾਨਾਂ ਤੇ ਪਾਣੀ ਪੈ ਗਿਆ। ਕੀ ਕੁਝ ਨਹੀਂ ਸੋਚਿਆ ਸੀ ਮੈਂ।
ਉਹ ਤੂੰ ਫਿਕਰ ਨਾ ਕਰ, ਹਲੇ ਹੁਣੇ ਤਾਂ ਤੂੰ ਕਿਹਾ ਹਾਥੀ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ।
ਕੀ ਮਤਲਬ?
ਵਕਤ ਆ ਜਾਣ ਦੇ, ਸਭ ਕੁਝ ਸਮਝਾ ਦਿਆਂਗਾ।
ਮੈਂ ਤੇ ਭੈਣ ਆ, ਮੈਂ ਤੇ ਫਿਰ ਵੀ ਸਬਰ ਕਰ ਲੂੰਗੀ। ਮੈਨੂੰ ਤਾਂ ਮਾਈ ਦੀ ਫਿਕਰ ਹੋਈ ਜਾਂਦੀ ਹੈ। ਮਾਈ ਤੇ ਜੱਗੂ ਵੀਰੇ ਵਿੱਚ ਤਾਂ ਬਹੁਤ ਪਿਆਰ ਸੀ,
ਮੀਤੂ, ਵਕਤ ਸਭ ਤੋਂ ਵੱਡਾ ਮਰਹਮ ਹੁੰਦਾ ਹੈ। ਸਾਡਾ ਕੋਈ ਕਿੰਨਾ ਵੀ ਪਿਆਰਾ ਸਾਡੇ ਤੋਂ ਵਿਛੜ ਜੇ, ਸਬਰ ਆ ਹੀ ਜਾਂਦਾ ਹੈ।
ਪਰ ਕਈ ਜ਼ਖਮ ਕਦੇ ਵੀ ਨਹੀਂ ਭਰਦੇ। ਉਹ ਸਾਰੀ ਜ਼ਿੰਦਗੀ ਤਕਲੀਫ ਦਿੰਦੇ ਰਹਿੰਦੇ ਨੇ।
ਤੇ ਜ਼ਰੂਰੀ ਵੀ ਥੋੜੀ ਨਾ ਹੈ ਹਰ ਜ਼ਖਮ ਦਾ ਇਲਾਜ ਹੋਵੇ। ਕੁਝ ਜ਼ਖਮਾਂ ਲਈ ਹਕੀਮ ਤੇ ਵੈਦ ਵੀ ਇਹੀਓ ਕਹਿੰਦੇ ਨੇ ਕਿ ਉਹਨਾਂ ਨੂੰ ਖੁੱਲ੍ਹਾ ਛੱਡ ਦਿਓ, ਸਮੇਂ ਦੇ ਨਾਲ ਨਾਲ ਸਭ ਠੀਕ ਹੋ ਜਾਏਗਾ।
ਭਾਬੋ, ਤੂੰ ਮੈਨੂੰ ਕਦੇ ਛੱਡ ਕੇ ਨਾ ਜਾਈਂ, ਮੈਂ ਤੇਰੇ ਬਿਨਾਂ ਬਹੁਤ ਇਕੱਲੀ ਹੋ ਜਾਵਾਂਗੀ।
ਜਦੋਂ ਰਾਵੀ ਇੱਥੇ ਆਈ ਸੀ ਨਾ, ਮੈਨੂੰ ਇਹਦੀ ਬਹੁਤ ਫਿਕਰ ਰਹਿੰਦੀ ਸੀ ਕਿ ਇੱਥੇ ਕੀ ਕਰਦੀ ਹੋਏਗੀ, ਇਹਦਾ ਦਿਲ ਲੱਗਦਾ ਵੀ ਹੋਊਗਾ ਕਿ ਨਹੀਂ। ਪਰ ਤੈਨੂੰ ਮਿਲ ਕੇ ਨਾ ਮੈਨੂੰ ਸਾਰੀ ਤਸੱਲੀ ਹੋ ਗਈ ਕਿ ਰਾਵੀ ਇਕੱਲੀ ਨਹੀਂ ਹੈ, ਤੂੰ ਹੈ ਰਾਵੀ ਦੇ ਕੋਲ।
ਸ਼ੰਮੋ, ਮੈਨੂੰ ਨਾ ਭਾਬੋ ਨੇ ਤੇਰੇ ਬਾਰੇ ਸਾਰਾ ਕੁਝ ਦੱਸਿਆ ਹੈ ਕਿ ਕਿਵੇਂ ਤੂੰ ਉਹਨਾਂ ਦੀ ਇੱਕੋ ਇੱਕ ਸਹੇਲੀ ਹੈ।
ਇੱਕ ਸੀ, ਹੁਣ ਆਪਾਂ ਦੋ ਆਂ ਮੀਤੂ, ਆਪਾਂ ਦੋਵੇਂ ਰਾਵੀ ਦੇ ਨਾਲ ਆ।
ਮੀਤੂ, ਰਾਤ ਬਹੁਤ ਹੋ ਗਈ ਹੈ, ਹੁਣ ਜਾ ਕੇ ਸੌਣ ਦੀ ਕੋਸ਼ਿਸ਼ ਕਰ।
ਅੱਜ ਦੀ ਰਾਤ ਮੈਂ ਤੁਹਾਡੇ ਕਮਰੇ 'ਚ ਹੀ ਰਹਿ ਜਾਵਾਂ।
ਇੱਥੇ ਹੀ ਸੋ ਜਾ।
ਹੂੰ।
ਰਾਵੀ ਬਸ।
ਬਾਪੂ, ਸ਼ੰਮੋ ਨੂੰ ਕੁਝ ਦਿਨ ਮੇਰੇ ਕੋਲ ਹੀ ਰਹਿਣ ਦਿਓ।
ਹਾਂ ਸ਼ੰਮੋ, ਭਾਬੋ ਸਹੀ ਕਹਿ ਰਹੀ ਹੈ, ਕੁਝ ਦਿਨ ਸਾਡੇ ਕੋਲ ਹੀ ਰੁਕ ਜਾ।
ਮੇਰੀ ਧੀ ਤਾਂ ਵਿਚਾਰੀ ਆਪ ਰੁਲ ਗਈ। ਹਜੇ ਤਾਂ ਉਹਦੇ ਹੱਥਾਂ ਦੀ ਮਹਿੰਦੀ ਦਾ ਰੰਗ ਵੀ ਨਹੀਂ ਸੀ ਉਤਰਿਆ।
ਨਹੀਂ ਤਾਰਾ, ਮੇਰੇ ਹੁੰਦਿਆਂ ਸਾਡੀ ਧੀ ਰੁੱਲ ਨਹੀਂ ਸਕਦੀ। ਅਸੀਂ ਅਸੀਂ ਉਹਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਾਂਗੇ।
ਤੈਨੂੰ ਪਤਾ ਹੈ ਰਾਵੀ, ਜਦੋਂ ਫੂਫੀ ਅਸਲਮ ਦੇ ਰਿਸ਼ਤੇ ਬਾਰੇ ਘਰੇ ਦੱਸਣ ਆਈ ਸੀ ਨਾ, ਮੇਰੇ ਤੇ ਤਾਂ ਜਿੱਦਾਂ ਪਹਾੜ ਟੁੱਟ ਗਿਆ ਸੀ। ਮੈਂ ਸਾਰੀ ਰਾਤ ਇਕੱਲੇ ਬਹਿ ਕੇ ਰੋਂਦੀ ਰਹੀ ਤੇ ਤੇ ਮੈਨੂੰ ਤੇਰੀ ਬਹੁਤ ਯਾਦ ਆਈ ਸੀ ਰਾਵੀ।
ਆ ਲੈ ਫੜ, ਖੋਬ ਦੇ ਚਾਕੂ ਮੇਰੇ ਦਿਲ ਦੇ ਵਿੱਚ। ਕਰ ਲੈ ਆਪਣੇ ਅਰਮਾਨ ਪੂਰੇ। ਜੇ ਤੈਨੂੰ ਹਜੇ ਵੀ ਲੱਗਦਾ ਨਾ ਕਿ ਤੇਰੇ ਵੀਰੇ ਦੇ ਕਤਲ ਦੇ ਵਿੱਚ ਮੈਂ ਸ਼ਾਮਲ ਹਾਂ।